ਕਲੀਅਰ ਟਿੱਪ ਪਨਾ ਬਪੁਰਿਆ ਮੈਡੀਕਲ ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ ਮੈਂ ਵੀ ਫੌਜ ਚਲੋ ਟਹਿੜਾਆਂ ਤੇ ਕੱਲ ਨੂੰ 5:30 ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਕਾ ਫੌਜ ਦੇ ਕੰਮ ਕਰਦੇ ਸਾਮ ਟਾਈਮ ਟੇਮ ਟਾਈਮ ਜਿਹੜਾ ਹੁੰਦਾ ਉਸ ਟਾਈਮ ਉਹ ਕੰਮ ਕਰ ਰਿਹਾ ਸੀ ਕੋਈ ਵਰਕਿੰਗ ਕਰ ਰਿਹਾ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਅਨਲੋਡਿੰਗ ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਉਦਮਪੁਰ ਲੈ ਕੇ ਤੇ ਬਾਅਦ ਚ ਫਿਰ ਉਹਨਾਂ ਦੀ ਉੱਥੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਜਿਹੜਾ ਬਲੱਡ ਹਾਂਜੀ ਜਿਹੜੀ ਅੱਜ ਫਿਰ ਸਾਡੀ ਗੱਲ ਹੋਈ ਆ ਮਾਰਨਿੰਗ ਟਾਈਮ ਉਹਨਾਂ ਦੇ ਜਿਹੜੇ ਬ੍ਰਦਰ ਆ ਉਸ ਗ੍ਰੈਜੂਏਸ਼ਨਟ ਚ ਜੋਬ ਕਰਦੇ ਆ ਉਹ ਕੱਲ ਜਦੋਂ 4:6 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਉਦਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ ਉਹ ਸਭ ਨੂੰ ਮਿਲੇ ਅਡਵੰਟ ਸਾਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜਨਾਂ ਲੌਂਗ ਰੂਡ ਆ 6-7 ਘੰਟੇ ਲੱਗ ਜਾਂਦੇ ਆ ਤੇ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬੜੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉਥੇ ਰੱਖਣਗੇ ਤੇ ਸੰਸਕਾਰ ਦੀ ਸੁਭਾਵਨਾ ਤੁਮਲੇ ਦਾ ਕਾਲ ਹੈ ਸੰਸਕਾਰ ਦੀ ਸੁਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੁਭਾਵਨਾ ਮੁਸ਼ਕਲ ਹੈ ਕਿਉਂਕਿ ਲੇਟ ਹੋ ਜਾਣਾ ਕਿੰਨਾ ਟਾਈਮ ਹੋ ਗਿਆ ਹੈ ਨੌਕਰੀ ਕਰਦੇ ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਹੈ ਕਿੰਨੇ ਬੱਚੇ ਨੇ ਬੱਚੇ ਜੀ ਇੱਕ ਬੇਟੀ ਹੈ ਇਹਨਾਂ ਦੀ ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ ਉਹ ਵੀ ਆਰਮੀ 'ਚ ਜੋਬ ਕਰ ਰਿਹਾ ਦਾਦਾ ਜੀ ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ ਪਿਤਾ ਜੀ ਇਹਨਾਂ ਦੇ ਬਚਪਨ ਦੇ ਕਾਲ ਚ ਲਾਣਾ ਕਰ ਗਏ ਸੀ ਮੇਰਾ ਨਾਮ ਅਮਨਜਿੰਦਰ ਕੋਰ ਕੋਰੋਂ ਦੇ ਕਿਲੇ ਤੋਂ ਸੀ ਮੇਰਾ ਦੋਤਾ ਸੀ ਮੇਨੇ ਨਾਲ ਦਾ ਬੇਟਾ ਸੀ ਕਿਵੇਂ ਇੱਕ ਦੁਕਾਨ ਤੋਂ ਦੁਕਾਨ ਤੇ ਫੌਜ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਰਦਾ ਹੈ ਕੋਈ ਉਹਦੇ ਸਾਥ ਲੱਗੀ ਆ ਉਸ ਤੋਂ ਬਾਅਦ ਉਹਨਾ ਹਸਪੀਟਲ ਖੜਿਆ ਤੇ ਉੱਥੇ ਨਾਲੇ ਮਰੀਅਕੋਸ਼ ਕਰ ਦਿੱਤਾ ਤੇ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਉਸ ਦਾ ਦੋਤਾ ਵੀ ਗਿਆ ਹੈ ਲੈਣ ਵਾਸਤੇ ਅਜੇ ਤੱਕ ਘਰ ਨਹੀਂ ਆਇਆ ਰਿਸ਼ਤੇ ਵਿੱਚ ਤੁਹਾਡੇ ਕੀ ਲੱਗਦਾ ਮੇਰਾ ਦੋਤਾ ਸੀ ਮੇਰੀ ਨਨਾਨ ਦਾ ਬੇਟਾ ਸੀ ਮੇਰੇ ਆਪਣੇ ਬੱਚਿਆਂ ਤੋਂ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ ਕਿਉਂਕਿ ਮੇਰਾ ਨਨਾਨ ਵੀਆ ਜੋ ਮੇਰੇ ਨਨਾਨ ਦਾ ਆਦਮੀ ਸੀ ਛੋਟੇ ਤੋਂ ਬੱਚੇ ਸਾਡੇ ਕੀ ਚਲਾ ਗਿਆ ਸੀ ਤੇ ਸਾਰੇ ਹੀ ਬੱਚਿਆਂ ਦਾ ਪਾਲਣ ਪੋਸ਼ਣ ਕੀ ਵੀ ਕੀ ਮੇਰਾ ਸੁਭਾਅ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਭਗਤ ਜਿਹਾ ਦਾ ਸੁਭਾਅ ਸੀ ਬਹੁਤ ਹੀ ਮਿੱਠਾ ਸੁਭਾਅ ਸੀ ਜਿੰਨਾ ਕਿ ਮੈਂ ਉਹਦੀ ਸਿੱਖ ਨਹੀਂ ਬੱਚੇ ਦੀ ਕਰ ਸਕਦੀ ਬਹੁਤ ਚੰਗਾ ਸੁਭਾਅ ਪਰਵਾਚੂ ਨੂੰ ਪੁੱਛੇ ਕੌਣ ਕੌਣ ਪਰਵਾਰਕਿ ਕੁਛੀ ਹੁਣ ਮੇਰੀ ਉਹ ਜਿਹੜੀ ਨੌਰਾਣੀ ਪੋਤਰੀ ਆ ਤੇ ਮੇਰੇ ਨਾਨ ਆ ਉਹਨਾਂ ਦੇ ਜੇ ਦਾਦੀ ਦਾਦਾ ਬੁੱਢੇ ਬੈਠੇ ਆ। 40 50 ਦੀ ਉਮਰ ਆ। ਹਾਂਜੀ। ਪੋਤਰੀ ਕਿੰਨੇ ਸਾਲ ਦੇ? ਪੋਤਰੀ 5-4 ਤੋਂ 6 ਦੇ। ਟਿਕ ਪਣਾ ਵਾ ਪ੍ਰਿਆਪਿਕਲ ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ। ਮੈਂ ਵੀ ਫੌਜ ਚਲੋ ਟਹਿੜਾਂ ਤੇ ਕੱਲ ਨੂੰ ਸੋਨੇ 6 ਵਜੇ ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਕਾਂ ਫੌਜ ਦੇ ਕੰਮ ਕਰਦੇ ਸਾਮ ਟਾਈਮ ਕੇਮ ਟਾਈਮ ਜਿਹੜਾ ਹੁੰਦਾ ਉਸ ਟਾਈਮ ਉਹ ਕੰਮ ਕਰ ਰਿਹਾ ਸੀ ਕੋਈ ਵਰਕਿੰਗ ਕਰ ਰਿਹਾ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਅਨ ਲੋਡਿੰਗ ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਉਦਮਪੁਰ ਲੈ ਕੇ ਤੇ ਬਾਅਦ 'ਚ ਫਿਰ ਉਹਨਾਂ ਦੀ ਉੱਥੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਡੈਡ ਬੋਡੀ ਆ ਹਾਂ ਜੀ ਜਿਹੜੀ ਅੱਜ ਫੇਰ ਤੁਹਾਡੀ ਗੱਲ ਹੋਈ ਹੈ ਮਾਰਨਿੰਗ ਟਾਈਮ ਉਹਨਾਂ ਦੇ ਜਿਹੜੇ ਬ੍ਰਦਰ ਆ ਉਸ ਅਗਰੀਜਮੈਂਟ ਚ ਜੋਬ ਕਰਦੇ ਆ ਉਹ ਕੱਲ ਜਿੱਦੋਂ ਪਾਣੀ 6 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਉਦਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ ਉਹ ਸਭ ਨੂੰ ਮਿਲੇ ਅਡਵੰਟ ਸਾਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜੈਣਾ ਲੌਂਗ ਰੂਟ ਆ 6-7 ਘੰਟੇ ਲੱਗ ਜਾਂਦੇ ਆ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬਰੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉੱਥੇ ਰੱਖਣਗੇ ਤੇ ਸੰਸਕਾਰ ਦੀ ਸੁਭਾਵਨਾ ਕਮ ਲੱਗਾ ਸੰਸਕਾਰ ਦੀ ਸੁਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੁਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ ਕਿੰਨਾ ਟਾਈਮ ਹੋ ਗਿਆ ਹੈ ਨੌਕਰੀ ਕਰਦੇ ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਕਿੰਨੇ ਬੱਚੇ ਨੇ ਬੱਚੇ ਜੀ ਇੱਕ ਬੇਟੀ ਹੈ ਇਹਨਾਂ ਦੀ ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ ਉਹ ਵੀ ਆਰਮੀ 'ਚ ਜੋਬ ਕਰ ਰਿਹਾ ਦਾਦਾ ਜੀ ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ ਪਿਤਾ ਜੀ ਇਹਨਾਂ ਦੇ ਬਚਪਨ ਦੇ ਕਾਲ ਚਲਾਣਾ ਕਰਗੇ ਸੀ ਇਹਦਾ ਨਾਮ ਅਮਨਜੰਦਰ ਕੋ 20 ਕਿਲੋ ਦੇ ਸੁਮੀ ਕਿਸ ਮੇਰਾ ਦੋਦਾ ਸੀ ਮੇਰੇ ਨਾਨ ਦਾ ਬੇਟਾ ਸੀ ਜਿਵੇਂ ਦੁਕਾਨ ਤੋਂ ਦੁਕਾਨ ਤੇ ਫੌਜ ਵਿੱਚ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਰਦਾ ਕੋਈ ਉਹਦੇ ਸਾਥ ਲੱਗੀ ਆ ਉਸ ਤੋਂ ਬਾਅਦ ਉਹਨਾਂ ਹਸਪੀਟਲ ਖੜਿਆ ਤੇ ਉੱਥੇ ਉਹਨਾਂ ਨੇ ਮਰੀਆ ਕੋਸ਼ ਕਰ ਦਿੱਤਾ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਘੋਟਾ ਵੀ ਗਿਆ ਹੋਣਾ ਲੈਣ ਵਾਸਤੇ ਅਜੇ ਤੱਕ ਘਰ ਨਹੀਂ ਰਿਸ਼ਤੇ ਵਿੱਚ ਤੁਹਾਡੀ ਕੀ ਲੱਗੀ ਮੇਰਾ ਦੋਤਾ ਸੀ ਮੇਰੀ ਨਾਨਾ ਦਾ ਬੇਟਾ ਸੀ ਮੇਰੇ ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ ਕਿਉਂਕਿ ਮੇਰਾ ਨਾਨਾ ਲਈਆ ਜੋ ਮੇਰੇ ਨਾਨਾ ਦਾ ਆਦਮੀ ਸੀ ਚੁੱਪਚਾਪ ਬੱਚੇ ਛੱਡ ਕੇ ਚਲਾ ਗਿਆ ਸੀ ਤੇ ਸਾਰੇ ਬੱਚਿਆਂ ਦਾ ਪਾਲਣ ਪੋਸ਼ਣ ਕੀ ਵੀ ਫੀਮੇਲ ਸੁਭਾਅ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਭਗਤ ਜਿਹਾ ਦਾ ਸੁਭਾਅ ਸੀ ਬਹੁਤ ਹੀ ਮਿੱਠਾ ਸੁਭਾਅ ਸੀ ਨਾ ਕਰਨਾ ਨਹੀਂ ਸਿੱਖ ਨਹੀਂ ਬੱਚੇ ਦੀ ਕਰਦੇ ਬਹੁਤ ਚੰਗਾ ਪਰਿਵਾਰ ਚੋਂ ਪਿੱਛੇ ਕੌਣ ਕੌਣ ਪਰਿਵਾਰ ਵਿੱਚ ਕਿਹਨ੍ਹੇ ਮੇਰੀ ਉਹ ਜਿਹੜੀ ਨੌ ਰਾਨੀ ਪੋਤਰੀ ਆ ਤੇ ਮੇਰੇ ਨਣਾਣ ਆ ਉਹਨਾਂ ਦੇ ਨਾਲੇ ਦਾਦੀ ਦਾਦਾ ਬੁੱਢੇ ਬੈਠੇ ਨੇ ਸਾਡੀ ਕਿੰਨੀ ਉਮਰ ਹਾਂਜੀ ਪੋਤਰੀ ਕਿੰਨੇ ਸੰਭੋ ਪੋਤਰੀ 4-5 ਸਾਲ ਦੀ ਹੈ